ਕਿਵੇਂ ਜਿਹੜਾ ਮਾਹੌਲ ਜੰਗ ਦਾ ਬਣਾਇਆ ਪਿਆ, ਤਾੜ ਤਾੜ ਜਿਹੜੀ ਹੋ ਰਹੀ ਹੈ।
ਇਦਾਂ ਸਲੂਕ ਕੀਤਾ ਜਾ ਰਿਹਾ ਜਿਵੇਂ ਯਾਰ ਪਾਕਿਸਤਾਨ ਦਾ border ਆ, ਕਿਸਾਨ ਆਪਣੇ ਜਿਵੇਂ ਜੰਗ ਲੱਗੀ ਹੈ ਯਾਰ।
ਜਿਵੇਂ ਦੋ ਦੇਸ਼ਾਂ 'ਚ ਜੰਗ ਲੱਗੀ ਹੋਵੇ।
ਬੁਰਾ ਹਾਲ ਹੈ ਜੀ ਅਥਰੂ ਗੈਸ ਦੇ ਗੋਲੇ ਨਾਲ ਤਾਂ 2 ਦਿਨ ਹੋ ਗਏ ਸਾਨੂੰ ਝੱਲਦਿਆਂ ਨੂੰ ਜੀ। ਬਹੁਤ ਗੰਦੀ ਸਰਕਾਰ ਹੈ ਜੀ ਇਹ। ਟਾਇਰ ਪਾੜੇ ਗਏ ਇਹਨਾਂ ਵੱਲੋਂ, ਬੁਰਾ ਹਾਲ ਕੀਤਾ ਜਾ ਰਿਹਾ ਉਰੇ।
ਕੱਲ ਇਹ ਵੀ ਗੱਲ ਸਾਹਮਣੇ ਆਈ, ਕਹਿੰਦੇ haryana police ਨੂੰ ਕੋਈ ਬੰਦੇ ਲੰਗਰ ਦੇਣਗੇ ਵੀ ਲੰਗਰ ਖਾ ਲਓ, ਤੇ ਉਹਨਾਂ ਨੇ ਫੇਰ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਸੁੱਟ ਦਿੱਤੇ।
ਹਾਂਜੀ ਹਾਂ, ਇਹ ਹੋਇਆ ਜੀ ਰਾਤ ਕੱਲ੍ਹ।
ਜਾਓਗੇ delhi ਫਿਰ ਬਾਈ?
ਵੀਰ ਜ਼ਰੂਰ ਜਾਉਂਗੇ।
ਤਾਂ shambhu border ਤੇ ਮੌਜੂਦ ਹਾਂ, ਦੇਖ ਸਕਦੇ ਹੋ ਕਿਵੇਂ ਜਿਹੜਾ ਮਾਹੌਲ ਜੰਗ ਦਾ ਬਣਾਇਆ ਪਿਆ, ਤਾੜ ਤਾੜ ਜਿਹੜੀ ਹੋ ਰਹੀ ਹੈ, ਜਿਵੇਂ ਕੋਈ ਸਰਹੱਦ ਦੇ ਉੱਪਰ ਕੋਈ ਜੰਗ ਲੱਗੀ ਹੁੰਦੀ ਹੈ ਦੋ ਦੇਸ਼ਾਂ ਵਿਚਕਾਰ, ਇਹੋ ਜਿਹਾ ਮਾਹੌਲ ਸਰਕਾਰਾਂ ਦੇ ਵੱਲੋਂ ਬਣਾਇਆ ਗਿਆ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਠਾਹ ਠਾਹ ਜਿਹੜੀ ਹੋ ਰਹੀ ਹੈਗੀ। ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਹਰੇਕ ਅੱਖਾਂ ਪੂੰਝਦੇ ਹੋਏ ਨਜ਼ਰ ਆਉਂਦੇ ਆ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਧੂੰਆਂ ਚੜ ਰਿਹਾ ਹੈਗਾ, ਬਹੁਤ ਜ਼ਿਆਦਾ ਅੱਖਾਂ ਇੱਥੇ ਮੱਚ ਰਹੀਆਂ। ਗੱਲਬਾਤ ਵੀ ਕਰਾਂਗੇ ਸਾਰਿਆਂ ਦੇ ਨਾਲ ਕਿ ਆਖਰਕਾਰ ਇਹ ਸਭ ਕੁਝ ਕੀ ਹੋ ਰਿਹਾ, ਕਿਵੇਂ ਤਾਰ ਤਾਰ ਜਿਹੜਾ ਹੰਝੂ ਗੈਸ ਦੇ ਗੋਲਿਆਂ ਦੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਾਈ ਕੀ ਕਹੋਗੇ, ਬਹੁਤ ਜ਼ਿਆਦਾ ਤਾੜ ਤਾੜ ਹੋ ਰਹੀ ਹੈ। ਬੋਲ ਬਾਈ ਦੇਖ ਸਕਦੇ ਹੋ ਬੋਲ ਵੀ ਨਹੀਂ ਹੁੰਦਾ ਕਿਉਂਕਿ ਇੰਨਾ ਜ਼ਿਆਦਾ ਜਿਹੜਾ ਕੁਝ ਹੋਇਆ ਪਿਆ ਹੈਗਾ। ਤਾਂ ਬਾਈਆਂ ਦਾ ਕਹਿਣਾ ਹੈ, ਤਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਬਾਈ ਕਿਵੇਂ ਮਾਹੌਲ ਅੱਗੇ ਬਹੁਤ ਜ਼ਿਆਦਾ ਸਿੱਟ ਰਿਹਾ ਹੰਝੂ ਗੈਸ ਦੇ ਗੋਲੇ,
ਹਾਂਜੀ ਹਾਂਜੀ, ਸ਼ਰਲੇ ਮਾਰੇ ਆ। ਉਹ ਬਾਈ ਦੀ ਬਾਂਹ ਤੇ ਫੱਟੜ ਹੋ ਗਈ, ਉਹਨੂੰ ਲੈ ਕੇ ਜਾ।
ਹਾਂਜੀ ਜੀ, ਇਦਾਂ ਸਲੂਕ ਕੀਤਾ ਜਾ ਰਿਹਾ ਜਿਵੇਂ ਯਾਰ ਪਾਕਿਸਤਾਨ ਦਾ border ਆ, ਕਿਸਾਨ ਆਪਣੇ ਜਿਵੇਂ ਜੰਗ ਲੱਗੀ ਹੈ ਯਾਰ।
ਬਹੁਤ ਬੁਰਾ ਸਲੂਕ ਕੀਤਾ ਜਾ ਰਿਹਾ ਇਸ ਵਾਰ, ਜਿਵੇਂ ਦੋ ਦੇਸ਼ਾਂ 'ਚ ਜੰਗ ਲੱਗੀ ਹੋਵੇ।
ਜਿੱਥੇ ਬੋਲਣਾ ਇਹਨਾਂ ਨੂੰ ਚਾਹੀਦਾ ਉੱਥੇ ਇਹਨਾਂ ਨੇ ਬੋਲਣਾ ਨਹੀਂ। ਚੀਨ ਸਾਡੇ ਤੋਂ ਸਾਡਾ ਦੇਸ਼ ਦਾ ਇੰਨਾ ਹਿੱਸਾ ਖੋਹ ਲਿਆ ਗਿਆ, ਉੱਥੇ ਬੋਲੋ ਨਾ ਜਾ ਕੇ। ਔਰ ਇਹ ਲੋਕ, ਮੈਂ ਉਹ ਆਮ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ, ਇਹ ਲੋਕ ਕਿਸਾਨ ਹੈ ਜਿਹੜੀ ਤੁਹਾਡੀ, ਇਹ ਆਮ ਲੋਕਾਂ ਦੀ ਲੜਾਈ ਲੜ ਰਹੇ ਆ, ਇਹਨਾਂ ਦੀ ਲੜਾਈ।
ਉਹੀ ਗੱਲ ਹੈ ਕਿ ਕੱਲ ਵੀ 250-300 ਮੁੰਡਾ ਹੋਵੇ, ਚਾਹੇ ਨੌਜਵਾਨ ਚਾਹੇ ਕਿਸਾਨ ਬਜ਼ੁਰਗ ਹੋਣ, ਕਿੰਨੇ ਜ਼ਖਮੀ ਹੋਏ ਨੇ।
ਬਿਲਕੁਲ
ਅੱਜ ਫੇਰ ਤੁਸੀਂ ਦੇਖ ਸਕਦੇ ਹੋਗੇ ਕਿਸ ਪ੍ਰਕਾਰ
ਕੱਲ 100 ਦੇ ਕਰੀਬ ਜ਼ਖਮੀ ਹੋਏ ਆ। ਮੈਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਕਿਸਾਨ ਆ ਜਿਹੜੇ, ਇਹ ਤੁਹਾਡੀ ਲੜਾਈ ਲੜ ਰਹੇ ਆ, ਇਹਨਾਂ ਦੀ ਕਿਸਾਨ ਦੀ ਗੱਲ ਨੂੰ ਸਮਝੋ। MSP ਦੀ ਗਾਰੰਟੀ ਦੇ ਵਿੱਚ ਕੀ ਆ ਵੀ ਜਿਹੜੀਆਂ ਤੁਹਾਡੀ ਖਾਣ ਪੀਣ ਵਾਲੀ ਚੀਜ਼ਾਂ ਹੈ ਉਹਨਾਂ ਨੂੰ ਨਿਰਧਾਰਤ ਰੇਟ ਦੇ ਰਾਹੀਂ ਮਿਲੇ, ਇੱਥੇ ਸਹੀ ਵਰਤਾਓ ਕਰੋ ਵੀ ਇਹੀ ਲੋਕਾਂ ਨੇ ਤੁਹਾਨੂੰ ਤਾਜ ਦੇ ਕੇ ਬਿਠਾਇਆ ਹੈ, ਠੀਕ ਹੈ।
ਘੱਟੋ ਘੱਟ ਇੱਥੇ ਤਾਂ ਮਤਲਬ ਸਹੀ ਵਰਤਾਓ ਕਰੋ।
ਇਹਨਾਂ ਲੋਕਾਂ ਦੀ ਗੱਲ ਸੁਣੋ, ਲੋਕਤੰਤਰ ਦਾ ਘਾਣ ਨਾ ਕਰੋ। ਹੁਣ ਡੈਮੋਕ੍ਰੇਸੀ ਦਾ ਘਾਣ ਨਹੀਂ, ਊਂ ਜੇ ਕਿਸੇ ਕੋਈ ਨਜਾਇਜ਼ ਕੋਈ ਹਥਿਆਰ ਚਲਾਉਂਦਾ ਜਾਂ ਕੁਝ ਕਰਦਾ ਉਹਦੇ ਤੇ ਸਰਕਾਰ ਪਰਚੇ ਕਰਦੀ ਆ।
ਬਿਲਕੁਲ ਬਾਈ।
ਹੁਣ ਮੋਦੀ ਦੇ ਪਰਚਾ ਕੌਣ ਕਰਾਊਗਾ? police ਕੱਟੂਗੀ ਪਰਚਾ, ਖੱਟੜ ਕੱਟੂਗਾ ਜਾਂ haryana ਸਰਕਾਰ ਕੱਟੂਗੀ? ਠੀਕ ਹੈ, ਇਹ ਚੀਜ਼ਾਂ ਨੂੰ ਸਾਨੂੰ ਸਮਝਣਾ ਪੈਣਾ, ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਸਾਨੂੰ ਇਹ ਆਪਣੇ ਹੱਕ ਮੰਗਵਾਉਣੇ ਪੈਣੇ ਆ ਵੀਰੇ।
ਜਾਓਗੇ delhi ਫਿਰ ਬਾਈ?
ਵੀਰੇ ਜ਼ਰੂਰ ਜਾਉਂਗੇ, ਕੱਲ ਵੀ ਅਸੀਂ ਆ ਤੁਹਾਡੇ ਸਾਹਮਣੇ ਅੱਖਾਂ ਸੁੱਜੀਆਂ ਪਈਆਂ, ਠੀਕ ਆ, ਤੇ ਲਗਾਤਾਰ ਮੁਕਾਬਲਾ ਆਪਾਂ ਕਰ ਰਹੇ ਆ ਤੇ ਆਪਾਂ ਚਾਹੁੰਦੇ ਆ ਵੀ ਜਿਹੜੀਆਂ ਇਹ ਮੰਗਾਂ ਏ ਕਿਸਾਨਾਂ ਦੀਆਂ, ਠੀਕ ਆ, ਉਹ ਪੂਰੀਆਂ ਹੋਣ। ਅਸੀਂ ਬਿਲਕੁਲ ਕਿਸਾਨਾਂ ਦੇ ਨਾਲ ਆ, ਨੌਜਵਾਨ ਪੀੜ੍ਹੀ ਸਾਰੀ ਨਾਲ ਆ ਕਿਸਾਨਾਂ ਦੇ।
ਜੀ ਬਾਈ। ਤਾਂ ਦੇਖ ਸਕਦੇ ਹੋ ਤੁਸੀਂ ਹਰੇਕ ਨੌਜਵਾਨ ਦੇ ਮੂੰਹ ਦੇ ਉੱਪਰ ਜਿਹੜਾ ਰੁਮਾਲ ਬੰਨਿਆ, ਅੱਖਾਂ ਜਿਹੜੀਆਂ ਨੇ ਸੁੱਜੀਆਂ ਹੋਈਆਂ, ਕਿਉਂਕਿ ਬਹੁਤ ਬੁਰਾ ਸਲੂਕ ਜਿਹੜਾ ਕੀਤਾ ਜਾ ਰਿਹਾ। ਤਾਂ ਪਿੱਛੇ ਹੋਰ ਵੀ ਗੱਲਾਂ ਬਾਤਾਂ ਕਰਦੇ ਰਹਾਂਗੇ ਬਾਈਆਂ ਨਾਲ। ਬਾਈ ਕਿਵੇਂ ਦੇਖਦੇ ਹੋ ਇਸ ਵਾਰ ਬਹੁਤ ਜ਼ਿਆਦਾ ਬੁਰਾ ਹਾਲ ਜਿਹੜਾ ਕੀਤਾ ਗਿਆ ਹੈਗਾ, ਜਿਵੇਂ ਅਥਰੂ ਗੈਸ ਦੇ ਗੋਲੇ ਤਾੜ ਤਾੜ ਸਿੱਟੀ ਜਾਂਦੇ ਨੇ?
ਸਰਕਾਰ ਨੇ ਵੀਰੇ ਆਪਦਾ ਜ਼ੋਰ ਲਾਉਣਾ ਹੀ ਆ।
ਮੈਂ ਕਹੂੰਗਾ ਇੱਕ ਵਾਰ ਤੁਸੀਂ ਆਹ ਦੇਖੋ, ਬਾਈ ਵੀ ਪਾਣੀ ਜਿਹੜਾ ਲਾ ਕੇ ਪਰਨੇ ਨੂੰ ਗਿੱਲਾ ਕਰ ਰਿਹਾ ਤਾਂ ਕਿ ਅੱਖਾਂ ਜਦੋਂ ਮੱਚਦੀਆਂ ਨੇ ਤਾਂ ਬਹੁਤ ਜਿਹੜਾ ਇੱਕ ਭੱਜ ਦੌੜ ਹੁੰਦੀ ਹੈ, ਸਾਹ ਵੀ ਨਹੀਂ ਉੱਥੇ ਆਉਂਦਾ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਭੱਜਣਾ ਪਈਆਂ ਨੇ ਉੱਥੇ।
ਸਰਕਾਰ ਪੂਰੀ ਘਬਰਾਈ ਹੋਈ ਆ, ਉਹਨਾਂ ਨੂੰ ਪਤਾ ਵੀ ਸੰਗਤ ਬਹੁਤ ਜ਼ਿਆਦੀ ਆ। ਹੁਣ ਇਹ ਆ ਵੀ ਪੂਰੀ ਘਬਰਾਈ ਆ। ਹੁਣ ਸਾਡੇ ਆਗੂ ਮੀਟਿੰਗ ਦੇ ਵਿੱਚ ਗਏ ਹੋਏ ਆ, ਉਹ ਆ ਕੇ ਸਾਨੂੰ ਕੀ ਆਦੇਸ਼ ਦਿੰਦੇ ਆ। ਜੇ ਤਾਂ ਮੰਗਾਂ ਮੰਨੀਆਂ ਜਾਂਦੀਆਂ ਠੀਕ ਆ, ਨਹੀਂ ਤਾਂ ਫਿਰ delhi ਵੱਲ ਨੂੰ ਕੂਚ ਕੀਤਾ ਜਾਊਗਾ।
ਜਾਓਗੇ delhi ਬਾਈ ਫਿਰ?
ਬਿਲਕੁਲ ਜਾਵਾਂਗੇ, ਜੇ ਮੰਗਾਂ ਨਹੀਂ ਮੰਨਦੇ ਫਿਰ ਜਾਵਾਂਗੇ, ਜੇ ਮੰਨ ਲੈਣਗੇ ਫਿਰ ਸਾਨੂੰ ਕੋਈ border ਤੋੜਨ ਦਾ ਸ਼ੌਂਕ ਨਹੀਂ ਹੈਗਾ।
ਆਹ ਦੇਖੋ ਬਾਈ ਹੋਣੀ ਆ ਰਹੇ ਨੇ, ਬਹੁਤ ਬੁਰਾ ਹਾਲ ਜਿਹੜਾ ਕੀਤਾ ਗਿਆ ਹੈਗਾ। ਤਾਂ ਬਾਈ ਅਥਰੂ ਗੈਸ ਦੇ ਗੋਲੇ ਵੱਜੇ ਨੇ ਹੁਣ ਆ ਕੇ,
ਬੁਰਾ ਹਾਲ ਹੈ ਜੀ ਅਥਰੂ ਗੈਸ ਦੇ ਗੋਲੇ ਨਾਲ ਤਾਂ 2 ਦਿਨ ਹੋ ਗਏ ਸਾਨੂੰ ਝੱਲਦਿਆਂ ਨੂੰ ਜੀ। ਬਹੁਤ ਗੰਦੀ ਸਰਕਾਰ ਹੈ ਜੀ ਇਹ।
ਤਾਂ ਦੇਖ ਸਕਦੇ ਹੋ ਸੀ ਇਹ ਤਸਵੀਰ ਹੈ ਅੰਨਦਾਤੇ ਨਾਲ ਕੀ ਕੁਝ ਹੋ ਰਿਹਾ ਹੈਗਾ। ਬਾਈ ਕਹਿੰਦਾ 2 ਦਿਨ ਹੋ ਗਏ, ਕੱਲ ਵੀ ਅਸੀਂ ਇੱਥੇ ਸੀ, ਕਿਉਂਕਿ ਅੱਜ ਸਵੇਰ ਤੋਂ ਅਸੀਂ ਵੀ ਜਦੋਂ ਰਿਪੋਰਟਿੰਗ ਕਰ ਰਹੇ ਤਾਂ ਪਿੱਛੇ ਉਦੋਂ ਵੀ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ।
ਸਾਡੇ ਜਿਹੜੇ ਉਰੇ ਖਾਣਾ ਪਚਾ ਰਹੇ ਟਰੈਲੀ ਟਰੈਕਟਰ, ਉਹਨਾਂ ਦੇ ਟਾਇਰਾਂ ਦੇ ਵਿੱਚ ਗੋਲੀਆਂ ਮਾਰ ਕੇ ਟਾਇਰ ਪਾੜੇ ਗਏ ਇਹਨਾਂ ਵੱਲੋਂ। ਬੁਰਾ ਹਾਲ ਕੀਤਾ ਜਾ ਰਿਹਾ ਉਰੇ।
ਕੱਲ ਇਹ ਵੀ ਗੱਲ ਸਾਹਮਣੇ ਆਈ, ਕਹਿੰਦੇ haryana police ਨੂੰ ਕੋਈ ਬੰਦੇ ਲੰਗਰ ਦੇਣਗੇ ਵੀ ਲੰਗਰ ਖਾ ਲਓ, ਤੇ ਉਹਨਾਂ ਨੇ ਫੇਰ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਸੁੱਟਤੇ।
ਹਾਂਜੀ ਹਾਂ, ਇਹ ਹੋਇਆ ਜੀ ਰਾਤ ਕੱਲ੍ਹ। ਹਾਂਜੀ, ਆਹ ਸਾਡਾ ਇੱਕ ਟਰੈਕਟਰ ਖੜਾ, ਸਾਨੂੰ ਚੱਕਣ ਨਹੀਂ ਦਿੱਤਾ ਉੱਥੋਂ ਜੀ।
ਅੱਛਾ, ਟਰੈਕਟਰ ਉਧਰ ਵਗ ਗਿਆ।
ਹਾਂ ਜੀ, ਉਹ ਉੱਥੇ ਖੜਾ ਜੀ ਆਪਣਾ ਉਹਦੇ ਜਿੱਥੇ ਮਿਲਟਰੀ ਖੜੀ ਹੈ, ਉਹਦੇ ਟਾਇਰਾਂ 'ਚ ਛਰਲੇ ਮਾਰ ਕੇ ਉਹ ਟਾਇਰ ਪਾੜਤੇ ਉਹਦੇ ਜੀ।
ਅੱਛਾ ਬਾਈ, ਅੱਛਾ ਟਰੈਕਟਰ ਖਤਮ ਕਰਤਾ, ਟਾਇਰ ਪਾੜਤੇ ਵੀ ਹੁਣ ਇਹ ਅੱਗੇ ਜਾਵੇ ਨਾ।
ਅੱਗੇ ਜਾਵੇ ਨਹੀਂ ਬਸ। ਹਾਂ ਜੀ,
ਪਹਿਲੇ ਉਹ ਲੈ ਗਏ ਸੀ ਉਦੋਂ ਬਾਈ ਬੈਰੀਕੇਡ ਤੋੜ ਕੇ ਉਧਰੋਂ।
ਹਾਂ ਜੀ, ਪਹਿਲੇ ਲੈ ਗਏ ਸੀ ਜੀ।
ਕਿਵੇਂ ਬਾਈ?
ਪਹਿਲਾਂ ਹੀ ਲੈ ਗਏ ਅਸੀਂ ਜਦੋਂ ਲੋੜ ਸੀ ਤਾਂ ਪਾਣੀ ਦੀ ਲੋੜ ਸੀ ਉਦੋਂ ਲੈ ਗਏ।
ਸੀਆਰਪੀਐਫ ਕੋਲੇ ਆ ਉਹ।
ਹਾਂ ਜੀ,
ਹਾਂਜੀ ਹਾਂਜੀ, ਉਹ ਆਰਪੀਐਫ ਕੋਲ ਖੜੇ।
ਹੁਣ ਆਪਣੇ ਬਾਈ ਉੱਥੇ ਕਿੰਨੇ ਹੋਰ ਟਰੈਕਟਰ ਖੜੇ ਨੇ ਜਿਹੜੇ ਅੱਗੇ?
ਤਿੰਨ ਟਰੈਕਟਰਾਂ ਦੇ ਟਾਇਰ ਪਾੜੇ ਸੀ, ਦੋ ਵਾਪਸ ਲਿਆਏ ਅਸੀਂ, ਇੱਕ ਉਹ ਚੱਕਣ ਨਹੀਂ ਦੇ ਰਹੇ ਸਾਨੂੰ ਉੱਥੋਂ।
ਤਿੰਨ ਟਰੈਕਟਰਾਂ ਦੇ ਟਾਇਰ ਪਾੜਤੇ ਸੀ।
ਹਾਂਜੀ ਹਾਂਜੀ।
ਤਾਂ ਦੇਖੋ ਕੀ ਹਾਲ ਬਣਾਇਆ ਪਿਆ, ਜਿਵੇਂ ਕੋਈ ਦੋ ਦੇਸ਼ਾਂ ਦੇ ਵਿੱਚ ਜੰਗ ਲੱਗੀ ਹੁੰਦੀ ਆ, ਇਹੋ ਜਿਹਾ ਮਾਹੌਲ ਜਿਹੜਾ ਬਣਾਤਾ ਹੈਗਾ। ਕਿਸ ਹਿਸਾਬ ਦੇ ਨਾਲ ਟਰੈਕਟਰ ਕਿਸਾਨਾਂ ਦੇ ਇਕੱਠੇ ਕਰ ਰਹੇ ਨੇ ਉਧਰ, ਤੇ ਉਸ ਤੋਂ ਬਾਅਦ ਟਾਇਰ ਜਿਹੜੇ ਆ ਉਹਨਾਂ ਦੇ ਉਹ ਵੀ ਪਾੜੇ ਜਾ ਰਹੇ ਨੇ। ਤਾਂ ਬਹੁਤ ਜ਼ਿਆਦਾ ਬੁਰਾ ਹਾਲ ਜਿਹੜਾ ਇਸ ਵਕਤ ਕੀਤਾ ਹੋਇਆ ਹੈਗਾ। haryana ਪ੍ਰਸ਼ਾਸਨ ਨੂੰ ਚਾਹੀਦਾ ਕਿ ਗੱਲਬਾਤ ਨਾਲ ਹੱਲ ਨਿਬੇੜੇ, ਪਰ ਇਹ ਜਿਹੜਾ ਵਰਤਾਓ ਆ ਕਿਸਾਨਾਂ ਨਾਲ ਉਹ ਚੰਗਾ ਨਹੀਂ ਆ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, shambhu border.